ਸਕਦਾ ਹੈ। ਫੌਜੀਆ, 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 ਢੱਕ ਲਾ, ਢੱਕ ਲਾ, ਢੱਕ ਲਾ, ਢੱਕ ਲਾ, ਢੱਕ ਲਾ, ਢੱਕ ਲਾ, ਤਾੜੀਆਂ ਜ਼ੋਰਦਾਰ ਮਾਰ ਦੇ ਇੱਕ ਵਾਰ।
ਕਰਦਾ ਇਸ ਸਮੇਂ ਟਰਾਈ, ਭਰੂ ਕਲਾਮਾ ਜਾਂ ਨਹੀਂ? ਭਰ ਗਿਆ ਕਹਿੰਦੇ ਕਰੋੜ ਛਾਪੇ ਵਾਲੇ, ਫੌਜੀ ਮੰਗੂ ਬਗਲਾ ਇਸ ਸਮੇਂ ਲੱਗੂ ਜੱਫਾ ਜਾਂ ਰੇਡਰ ਭੱਜੂ, ਇਹ ਸ਼ੱਕ ਤੇ ਰਹਿਣੀ ਹੈ। ਦੁਨੀਆ ਦੇ ਐਕਸ਼ਨਾਂ ਤੇ ਵਿਸ਼ਾਲ ਬਾਈ ਨੱਚ ਉੱਠਦੀ ਹੈ।
ਨੱਚ ਉੱਠਦੀ ਐ, ਨੱਚ ਉੱਠਦੀ ਐ, ਤਾੜੀਆਂ ਲਲਕਾਰੇ ਘਰੋਂ ਲੈ ਕੇ ਤੁਰਦਾ ਆ ਫਤਾਹਪੁਰੀਆ ਏਕਮ। ਵੇਖੀਂ ਫਤਾਹਪੁਰ ਵਾਲਿਆ, ਇਹਨੂੰ ਡੱਕਣਾ ਬਾਹਲਾ ਔਖਾ ਹੈ ਮੱਲਾ। 14 ਟਰੈਕਟਰ ਜਿੱਤੇ ਐ, ਕੋਈ ਇੱਕ ਟਰੈਕਟਰ ਜਿੱਤਣਾ ਤੇ ਦੂਰ ਹੈ ਵੀ ਕੋਈ ਗੇੜਾ ਹੀ ਦੇ ਦੇਣਾ ਨਾਲ ਖਿਡਾਰੀਆਂ ਦੇ, ਉਹ ਵੀ 15-16 ਦਿਨ ਰੀਲਾਂ ਹੀ ਪਾਉਂਦਾ ਰਹਿੰਦਾ ਹੈ ਵੀ ਸਾਡੇ ਭਰਾ ਨੇ ਜਿੱਤਿਆ ਹੈ ਤੇ ਇਹਨੇ 14 ਟਰੈਕਟਰ ਜਿੱਤੇ ਐ। ਇਹ ਮਾਣ ਦੀਆਂ ਗੱਲਾਂ ਐ। ਇੱਧਰਲੇ ਪਾਸੇ ਬਾਬਾ ਦੀਪ ਸਿੰਘ ਦਾ ਪੇਂਡੂ ਤਿਆਰ ਬਰ ਤਿਆਰ ਵੀ ਜੱਸੇ ਵੀਰ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਗੱਲ ਹੋਈ ਆ ਪਹਿਲਾਂ ਐਨ ਦੀਪ ਦੇ ਐਕਸ਼ਨਾਂ ਦੀ, 14 ਟਰੈਕਟਰ ਤੇ ਮਾਲਵੇ ਦੀ ਧਰਤੀ ਦੇ ਉੱਪਰ ਜਾਂ ਕਹਿੰਦੇ ਪਹੁੰਚ ਜਾਂਦਾ ਤੇ ਖੇਡਦਾ ਕਹਿੰਦੇ ਬਰਸਾਲਪੁਰ ਦੀ ਟੀਮ ਦੇ ਲਈ ਇੱਕ ਕੰਦੀ ਤੇ ਰਾਜਾ ਪੱਧਰੀ ਵਾਲਾ ਰਮਨ ਕਹਿੰਦੇ ਕਲੇਰ ਚੂਕੇ ਵਾਲੇ ਦਾ ਯਾਰ ਕਰਦਾ ਇਸ ਸਮੇਂ ਟਰਾਈ, ਭਰੂ ਕਲਾਮਾ ਜਾਂ ਨਹੀਂ? ਭਰ ਗਿਆ ਕਹਿੰਦੇ ਕਰੋੜ ਛਾਪੇ ਵਾਲੇ, ਫੌਜੀ ਮੰਗੂ ਬਗਲਾ ਇਸ ਸਮੇਂ ਲੱਗੂ ਜੱਫਾ ਜਾਂ ਰੇਡਰ ਭੱਜੂ, ਇਹ ਸ਼ੱਕ ਤੇ ਰਹਿਣੀ ਹੈ ਕਿ ਮੇਲਾ ਅੱਜ।
ਆਓ ਧੱਕ ਤੇ ਪੈਣੀ ਐ, ਪਊ ਪਿੰਡ ਪਿੰਡ ਵਾਲਾ ਮੱਲ ਨੰਬਰ ਜੋੜ ਕੇ। ਇੱਧਰਲੇ ਪਾਸੇ ਫੌਜੀ ਭਲਵਾਨ, ਦੋ ਦਹਾਕਿਆਂ ਤੋਂ ਖੇਡ ਗਰਾਊਂਡਾਂ 'ਚ ਇਸ ਮੱਲ ਦੀ ਸਰਦਾਰੀ ਚੱਲਦੀ ਮਿੱਤਰੋ। ਉਧਰਲੇ ਪਾਸੇ ਬਾਠ ਬਾਬੋਵਾਲ ਨਾਮ ਸਾਡਾ ਪਹੁੰਚਿਆ, ਸਤਿਕਾਰ ਕਰਦੇ ਆਂ। ਇੱਧਰਲੇ ਪਾਸੇ ਜੁਗਨੂ ਖੜਾ ਨਾਲ, ਮੈਂ ਨਾਲ ਵੇਖਣਾ ਫਤਾਹਪੁਰੀ ਏਕਮ, ਫਰੰਦੀਪੁਰੀ ਗੋਪੀ ਦਾ ਨਾਮ ਰਹਿੰਦੀ ਦੁਨੀਆ ਤੱਕ ਚਮਕਣਾ ਮਿੱਤਰੋ। ਇਸ ਮੱਲ ਨੇ ਉਹ ਰਿਕਾਰਡ ਪੈਦਾ ਕੀਤੇ ਐ, ਕੋਈ ਟਾਮਾ ਮੱਲ ਕਰ ਸਕਦਾ ਹੈ। ਫੌਜੀਆ, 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 ਢੱਕ ਲਾ, ਢੱਕ ਲਾ, ਢੱਕ ਲਾ, ਢੱਕ ਲਾ, ਢੱਕ ਲਾ, ਢੱਕ ਲਾ, ਤਾੜੀਆਂ ਜ਼ੋਰਦਾਰ ਮਾਰ ਦੇ ਇੱਕ ਵਾਰ। ਸਿਰਾ ਕਰਾਤਾ ਮੱਲ ਨੇ, ਇਹਨੂੰ ਕਹਿੰਦੇ ਤੁੰਨ ਕੇ ਜੱਫਾ ਲਾਉਣਾ। ਇੱਧਰ ਗੁਰਦੇਵ ਤਿਆਰ ਤੇ ਵੀ ਜੱਸਿਆ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਗੁਰਦੇਵ ਨੇ ਕਹਿੰਦੇ ਕਬੱਡੀ ਪਾਈ ਹੈ। ਲੈ ਵੀ ਰਾਜਾ, ਜ਼ਿੰਮੇਵਾਰੀਆਂ ਵੱਧ ਗਈਆਂ, ਕਿ ਇਹਨੂੰ ਵੀ ਜੱਫਾ ਨਾਲ ਕਹਿੰਦੇ ਬਰਾਬਰੀ ਦਾ ਮੋੜਨਾ ਪੈਣਾ ਹੈ ਕਿ 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਹੈ। ਖੰਘ ਕੋਈ ਬਨਾਵਟੀ ਖੰਘੇ ਤੇ ਖੰਘ ਹਟਾਉਣੀ ਪੈਂਦੀ ਹੈ, ਐਵੇਂ ਨਹੀਂ ਦੁਨੀਆ ਮੰਨਦੀ, ਖੇਡ ਮੱਲਾ ਦਿਖਾਉਣੀ ਪੈਂਦੀ ਹੈ। ਪਰ ਗੁਰਦੇਵ ਇੱਕ ਤਗੜਾ ਨੰਬਰ ਆਪਣੀ ਟੀਮ ਕਹਿੰਦੇ ਫਰੰਦੀਪੁਰ ਦੇ ਕਹਿੰਦੇ ਖਾਤੇ ਜੋੜ ਗਿਆ। ਲੈ ਵੀ ਵਿਸ਼ਾਲ ਬਾਈ, ਗੋਪੀ ਵੀ ਆਣ ਖਲੋਤਾ ਸੱਟ ਦੇ ਵਿੱਚ।
ਆਣ ਖਲੋਤਾ, ਇਹਨੇ ਕਈਆਂ ਨੂੰ ਖਲੋਣੋਂ ਹਟਾਉਣਾ ਹੋਣਾ, ਇਹਨੇ ਕਈਆਂ ਨੇ ਪੈਰੋਂ ਕੱਢ ਦੇਣਾ ਮੇਰੇ ਮਿੱਤਰੋ। ਇੱਧਰਲੇ ਪਾਸੇ ਵਿਸ਼ਾਲ ਮੱਝੂਪੁਰੇ ਪਿੰਡ ਵਾਲਾ, ਜੁਗਨੂਆ, ਜੁਗਨੂਆ, ਹੋ ਤਕੜਾ, ਹੋ ਤਕੜਾ ਨਾ ਮੰਨਾ, ਫਰੰਦੀਪੁਰੀ ਦੀ ਹਿੱਕ 'ਚ ਵੱਜਾ ਮੁੰਡਾ, ਨੰਬਰ ਜੋੜ ਦਿੱਤਾ ਹੈ। ਇਹਦਾ ਪਿੰਡ ਵੀ ਨੇੜੇ ਹੈ ਮੱਝੂਪੁਰ, ਜਿੱਥੇ ਵੱਡੇ ਪੱਧਰ ਤੇ ਪਿਛਲੇ ਮਹੀਨੇ ਰੌਣਕਾਂ ਲੱਗੀਆਂ। ਭੂਰਾ ਗੋਨਾ ਪਿੰਡ ਹੈ, ਭੀਮ ਤਿਆਰ ਹੈ ਤੇ ਸਾਡਾ ਘਰਖਣੇ ਪਿੰਡ ਦਾ ਜੱਸਾ।
ਲਓ ਸਾਹਮਣੇ ਕਹਿੰਦੇ ਭੀਮ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਮਹਾਭਾਰਤ ਦੇ ਟਾਈਮ ਕਹਿੰਦੇ ਭੀਮ ਪਾਂਡਵ ਦੀਆਂ ਗੱਲਾਂ ਚੱਲੀਆਂ ਨੇ, ਪਰ ਇਹ ਕਬੱਡੀ ਵਾਲਾ, ਇਹ ਮਾਝੇ ਵਾਲਾ ਫੇਰ ਕੰਨੀ ਤੇ ਟੱਚ ਕਰਕੇ ਇੱਕ ਤਗੜਾ ਨੰਬਰ ਕਹਿੰਦੇ ਜੋੜ ਗਿਆ ਹੈ। ਜਦੋਂ ਕਹਿੰਦੇ ਮਾਲਵੇ 'ਚ ਗੱਲ ਚੱਲਦੀ ਹੈ ਵੀ ਸਭ ਤੋਂ ਡੇਂਜਰਸ ਖਤਰਨਾਕ ਜਾਫੀ ਕਿਹੜਾ ਹੈ, ਤੇ ਗੱਲ ਕਹਿੰਦੇ ਰਾਣੇ ਬੰਝ ਦੀ ਆਉਂਦੀ ਹੈ, ਕਿਉਂਕਿ ਕਈ ਰੇਡਰਾਂ ਨੂੰ ਤਾਪ ਚੜ੍ਹ ਜਾਂਦਾ ਸੀ। ਆ ਖੇਡਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟੀਮ ਲਈ।
ਕਮੇਟੀ ਵੱਲੋਂ ਹਸਨਪੁਰਾ ਪੱਲਪੁਰ ਪਿੰਡ ਦੀਆਂ ਗੱਲਾਂ ਚੱਲੀਆਂ।
ਰਾਣਾ ਵਾਂਝੀ ਦੇ ਰਿਕਾਰਡ ਜਦੋਂ ਬੋਲਣ ਲੱਗਾਂਗੇ ਨਾ ਜੱਸੇ ਵੀਰ, ਮੈਨੂੰ ਲੱਗਦਾ 15-20 ਦਿਨ 24 ਘੰਟੇ ਲੱਗਾਂਗੇ ਤੇ ਤਾਂ ਗੱਲਾਂ ਮੁੱਕਣੀਆਂ। ਸਾਨੂੰ ਦੋ ਚਾਰ ਗੱਲਾਂ ਹੀ ਪਤਾ ਹੈ, ਜਾਂ ਆਪਾਂ ਕਹਿ ਦਿੰਦੇ ਵੀ ਤਾਪ ਚੜਿਆ, ਕਈ ਬੰਦੇ ਰੇਡਰ ਮੁੜ ਗਏ, ਪਰ ਜੇ ਕਿਤੇ ਖੁੱਲ ਕੇ ਬੈਠਾਂਗੇ ਤੇ ਮੇਰਾ ਖਿਆਲ ਹੈ ਵੀ ਰਾਣਾ ਵਾਂਝੀ ਤੇ ਇਹ ਫਿਲਮ ਬਣਨੀ ਚਾਹੀਦੀ ਹੈ। ਆਪਾਂ ਜਿੱਦਾਂ ਖਿਡਾਰੀਆਂ ਤੇ ਬਣਦੀਆਂ ਹੈ, ਰਾਣਾ ਵਾਂਝੀ ਤੇ ਵੀ ਫਿਲਮ ਬਣਨੀ ਚਾਹੀਦੀ ਹੈ। ਜਿੰਨੇ ਵੱਡੇ ਰਿਕਾਰਡ ਰਾਣਾ ਵਾਂਝੀ ਨੇ ਬਣਾਏ ਹੈ, ਕੁਲਦੀਪ ਸਿੰਘ ਜੀ ਕਾਹਲੋਂ ਸਾਹਿਬ, ਮੇਰਾ ਖਿਆਲ ਕੋਈ ਟਾਵਾਂ ਹੀ ਮੱਲ ਬਣਾਉਂਦਾ ਹੈ। ਇੱਧਰਲੇ ਪਾਸੇ ਸ਼ੰਕਰ ਸੰਧਵਾਂ ਪਿੰਡ ਵਾਲਾ, ਪੱਤਰੀ ਪਿੰਡ ਵਾਲਿਆ, ਤੇਰਾ ਯਾਰ ਕੌਡੀ ਪਾਉਂਦਾ ਮੱਲਾ। ਲੈ ਵੀ ਵੇਖ ਪਾ ਜਸੋਈਆਂ ਵਾਲਿਆ, ਸਰਪੰਚਾ ਹੋ ਤਕੜਾ, ਜੰਟਾ ਸਰਪੰਚ ਸਾਡਾ, ਇਹ ਬਾਬੇ ਦੀ ਕਿਰਪਾ ਦੇ ਨਾਲ ਪੱਟੇ ਰੁਤਬੇ ਸਾਡੇ ਭਰਾ ਦੇ ਹਿੱਸੇ ਹੈ। ਸਾਹਮਣੇ ਰਾਣਾ ਖੜਾ ਹੈ, ਨਾਲ ਲਾਹੌਰੀ ਮਲਿਆ, ਜਿਹਦੇ ਪਿੰਡ ਦੇ ਸ਼ੇਰੇ ਦੇ ਚਰਚੇ ਆ, ਕਿੰਦੇ ਦੇ ਚਰਚੇ ਮਿੱਤਰੋ। ਅੱਜ ਸਾਡੇ ਮਾਸਟਰ ਫਰਾਂਸ ਦਾ ਜਨਮ ਦਿਨ ਵੀ ਹੈ, ਭਰਾ ਨੂੰ ਵੱਡੀਆਂ ਮੁਬਾਰਕਾਂ ਨੇ। ਲੈ ਵੀ ਵੇਖ ਸੋਈਆਂ ਪਿੰਡ ਵਾਲਿਆ, ਸ਼ੰਕਰ ਡੱਕ ਲੈ ਨਾ, ਜੇ ਕਿਧਰੇ ਸ਼ੰਕਰ ਡੱਕ ਲੇ ਤੇ ਸੱਜਣ ਨੇ ਆਪਣੇ ਪਿੰਡ ਦੇ ਮੇਲੇ ਤੇ ਉਹ ਤੇਰਾ ਮਾਣ ਸਨਮਾਨ ਕਰਵਾ ਦੇਣਾ ਹੈ, ਪਰ ਸ਼ੰਕਰ ਡੱਕਣਾ ਔਖਾ ਹੈ।
ਸ਼ੰਕਰ ਤੇ ਜਹਾਜ਼ ਹੈ, ਅਮਰੀਕਾ ਤੋਂ ਆਇਆ ਹੈ ਤੇ ਕਹਿੰਦੇ ਪੰਜਾਬ ਦਾ ਸੀਜ਼ਨ ਖੇਡ ਰਿਹਾ ਹੈ। ਲਓ ਅਗਲੀ ਕਬੱਡੀ ਕਹਿੰਦੇ ਛੀਪਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇੱਕ ਪਾਸੇ ਟੀਮ ਦਾ ਉਹ ਜਾਫੀ ਖੜਾ ਹੈ ਜਿਹਦੇ ਕਹਿੰਦੇ ਰਿਕਾਰਡ ਬੋਲਦੇ ਨੇ ਕਿ ਜਿਹੜੇ ਪਾਣੀਆਂ 'ਚ ਲੋਕੀ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ, ਕਿ ਸਿਰ ਕੱਢਵੇਂ ਰਿਕਾਰਡ ਕਹਿੰਦੇ ਗੋਪੀ ਨੇ ਪੈਦਾ ਕੀਤੇ ਹੋਏ ਆ, ਪਰ ਟੱਕਰ ਛੀਪੇ ਦੀ ਕਹਿੰਦੇ ਹੋਈ ਹੈ। ਛੀਪਾ ਇੱਕ ਤਗੜਾ ਨੰਬਰ ਆਪਣੀ ਕਹਿੰਦੇ ਟੀਮ ਦੇ ਖਾਤੇ ਜੋੜ ਗਿਆ ਹੈ। ਇੱਕ ਪਾਸੇ ਅਮਰਜੀਤ ਪਹਿਲਵਾਨ ਦੀ ਕਹਿੰਦੇ ਟੀਮ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਅਪਾਰ ਕਿਰਪਾ ਦੇ ਨਾਲ ਕਹਿੰਦੇ ਮਾਝੇ ਦੀ ਖੇਡ ਰਹੀ ਹੈ, ਪਰ ਟੱਕਰ ਵੀ ਮਾਝੇ ਦੇ ਨਾਲ ਹੈ। ਲੈ ਵੀ ਵਿਸ਼ਾਲ ਬਾਈ, ਪੈਂਦੀ ਕਬੱਡੀ।
ਆਓ ਕਬੱਡੀ ਪਾਉਂਦਾ ਹੈ ਪੱਟਾ ਮਾਲੇ। ਭਾਈ ਮਹਿਤਾਬ ਸਿੰਘ, ਭਾਈ ਸੁੱਖਾ ਸਿੰਘ ਦੀਆਂ ਗੱਲਾਂ ਚੱਲੀਆਂ ਐ। ਇਹ ਕਹਿੰਦੇ ਸਾਡੇ ਸ਼ੇਰੇ ਦੇ ਪਿੰਡ ਦਾ ਹੈ। ਇਧਰਲੇ ਪਾਸੇ ਸਰਦਾਰ ਸਰਵਣ ਸਿੰਘ ਫੌਜੀ ਦਾ ਪੁੱਤ ਤਿਆਰ ਬਰ ਤਿਆਰ ਹੈ, ਜੋਧੇ ਦਾ ਵੀਰ ਛੋਟਾ ਤਿਆਰ ਹੈ, ਕੰਦੋਵਾਲੀ ਸੇਵਕ ਦਾ ਵੀਰ ਛੋਟਾ ਕਬੱਡੀ ਪਾਉਂਦਾ ਹੈ ਵੀ ਨਾਮ ਸੇਵਕ ਤੇ ਪਿੰਡ ਕੰਦੋਵਾਲ, ਇਹ ਆਪਣੇ ਯਾਰਾਂ ਦੇ ਨਾਲ ਇੱਕ ਠੋਕੇ ਖੜਨ ਦਾ ਦਮ ਰੱਖਦਾ ਹੈ ਭਰਾ ਸਾਡਾ। ਆਹ ਸਾਹਮਣੇ ਪਾਕੀਪੁਰੀਆ ਗੁਰਦਾਸ ਕਬੱਡੀ ਪਾਉਂਦਾ।